ਆਓ ਸਾਹਮਣੇ ਕਹਿੰਦੇ ਗੁਰੂ ਥੋਪੀ ਹੈ, ਇਹਨੇ ਵੀ ਰਿਕਾਰਡ ਬਣਾਏ ਨੇ ਐਨੇ ਸੱਤ ਸੱਤ ਲੱਖ ਦੇ। ਆਓ ਸਾਹਮਣੇ ਵੇਖੋ, ਓ ਯਾਰੀ ਦੀ ਕਿਤੇ ਗੱਲ ਚੱਲਦੀ, ਓ ਲੋਕੀ ਖੋਸੇ ਦਾ ਨਾਂ ਲੈਂਦੇ ਮਿੱਪਰਾਂ ਦੇ ਕਬੱਡੀ ਕੱਪ ਤੇ।
ਦੇਖ ਲੜਕ ਰੇ। ਪਲੀਜ਼ ਸਾਊਂਡ ਬੰਦ ਹੋ ਰਹੀ ਹੈ, ਧਿਆਨ ਦਿਓ। ਵਾਹ ਕਿੱਥੇ
ਤੇ ਐਵੇਂ ਨਹੀਂ ਰਿਕਾਰਡ ਬਣਦੇ ਨੇ। ਸੈਤੋਵਾਲ ਦੀ ਧਰਤੀ ਹੈ ਮੱਖਣ ਅਲੀ ਜੀਆਂ ਦੇ, ਇਹ ਘਰ ਦਾ ਮੇਲਾ ਬਣਿਆ।
ਬਹੁਤ ਬਹੁਤ ਧੰਨਵਾਦ ਹੈ ਉਸਤਾਦ ਜੀ ਨੇ ਵੱਡੀ ਜ਼ਿੰਮੇਵਾਰੀ ਨਿਭਾਈ ਆ। ਕੁਝ ਰੁਝੇਵੇਂ ਹੋ ਗਏ, ਸਾਹਮਣੇ ਵੇਖਣਾ ਵੀ ਗਿੰਦਾ ਗਿੰਦਾ ਇਹਨੇ ਵੀ ਕਹਿੰਦੇ ਹਾਰ ਬੁਰੀ ਦੀ ਰੇਡ।
ਆਓ
ਨਕੋਦਰ ਨੂੰ ਦੋ ਹਜ਼ਾਰ ਜੁਰਮਾਨਾ। ਬੱਲੇ ਬੱਲੇ ਸਨੀ ਕਾਲੇ ਸੰਘੇ ਵਾਲੇ ਦਾ ਜੱਫਾ।
ਇੱਕ ਲੱਖ ਦੀ ਉਹ ਤੀਜੀ ਪੈ ਗਈ ਸੈਤੋਵਾਲ ਦੀ ਧਰਤੀ ਤੇ, ਇੱਕ ਲੱਖ ਦੀ ਇਹ ਤੀਜੀ ਪੈ ਗਈ ਹੈ। ਇਹ ਮੇਜਰ ਲੀਗ ਕਬੱਡੀ ਫੈਡਰੇਸ਼ਨ ਖੇਡਦੀ ਹੈ ਇਹ, ਪਰ ਕਹਿੰਦੇ ਇੱਕ ਲੱਖ
ਚਿੱਤਪਾਲ।
ਧੰਨਵਾਦ ਕੁਲਦੀਪ ਸਿੰਘ ਜੀ ਸਾਡੇ ਅਮਰੀਕਾ ਤੋਂ, ਸਾਡੇ ਸੁੱਖੀ ਬੈਫ ਜੀ, ਸਤਕਰਨ ਖੋਸਾ ਤੇ ਧਰਮਪੁਰਾ ਧਰਮਪੁਰਾ ਕਿਸੇ ਗੱਲ ਨੂੰ ਹੁੰਦੀ ਆ।
ਸਿਰਾ ਨੰਬਰ ਜੱਗੇ ਦਾ, ਇੱਕ ਲੱਖ ਦਾ ਜੱਫਾ ਜੱਗੇ ਦਾ ਮੇਰੇ ਵੀਰ ਕੀਤਾ ਜਾ ਰਿਹਾ ਹੈ। ਸਤਕਰਨ ਕਹਿੰਦਾ ਵੀ ਜੇ ਨਕੋਦਰ ਜਿੱਤ ਗਈ ਤਾਂ ਕੋਚ ਦਾ ਇਕੱਤੀ ਹਜ਼ਾਰ ਨਾਲ ਸਨਮਾਨ ਹੋਵੇਗਾ, ਇਕੱਤੀ ਹਜ਼ਾਰ ਦੇ ਨਾਲ। ਆਹ ਵੇਖਣਾ ਵੀ ਟੱਕਰ ਸਿਰੇ ਦੀ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਜਿਹੜਾ ਜੱਗੇ ਦਾ ਲੱਖ ਰੁਪਇਆ ਵੀ ਸਤਕਰਨ ਅਮਰੀਕ ਬਣਾਇਆ ਜੋੜਾ ਵੱਲੋਂ ਪੁੱਜ ਗਿਆ।
ਰੇਡ ਪੈ ਰਹੀ ਹੈ।
ਸਾਹਮਣੇ ਟੱਕਰ ਸਿਰੇ ਦੀ ਚਿੱਤਪਾਲ ਤੇ ਸੋ ਸੋ ਸੋੜ ਬੱਲੇ ਬੱਲੇ ਕਰਵਾਈ ਜਾਂਦਾ ਏ, ਐਨ ਮੁੰਡਾ ਸਿਰਾ ਲਾਈ ਜਾਂਦਾ ਏ। ਰੁੜਕੀ ਦੇ ਸੋੜ ਦਾ, ਫਰਾਲੇ ਦੇ ਬਿੰਦੂ ਦਾ ਮਾਣ ਵਧਾਈ ਜਾਂਦਾ ਏ। ਮੰਨੇ ਨੇ ਬਾਰਾਂ ਪਾਈਆਂ, ਦਸ ਨੰਬਰ। ਸੁਲਤਾਨ ਨੇ ਬਾਰਾਂ ਪਾਈਆਂ, ਦਸ ਨੰਬਰ। ਤੇ ਬੂਰੇ ਨੇ ਬੂਰੀਏ ਨੇ ਪੰਦਰਾਂ ਪਾਈਆਂ, ਤੇਰਾਂ ਨੰਬਰ। SWIFT ਗਈ ਹਰਿਆਣਾ। ਬੂਰੀਆ ਸ਼ੀਸ਼ਰ SWIFT ਗੱਡੀ ਜਿੱਤ ਗਿਆ ਮੇਰੇ ਵੀਰੋ। ਸਨੀ ਕਾਲੇ ਸੰਘਿਆਂ ਦੇ ਤੇਰਾਂ ਟੱਚ ਚਾਰ ਜੱਫੇ। ਚੱਕ ਸਾਬੂ ਵਾਲੇ ਸੋਣ ਦੇ ਦਸ ਟੱਚ ਚਾਰ ਜੱਫੇ। SWIFT ਗਈ ਚੱਕ ਸਾਬੂ ਮੇਰੇ ਵੀਰੋ। ਦੋਨੇ ਸਵਿਫਟਾਂ ਸ਼ਾਹ ਕੋਟੀਏ ਲੈ ਗਏ ਆ। ਹੁਣ ਦੱਸਾਂਗੇ ਹਾਰਲੇ।
ਹਾਰਲੇ ਮੋਟਰਸਾਈਕਲ ਦਾ ਜੇਤੂ ਸਨੀ ਕਾਲੇ ਸੰਘਿਆਂ ਵਾਲਾ। ਸਨੀ ਕਾਲੇ ਸੰਘਿਆਂ ਵਾਲੇ ਨੇ ਹਾਰਲੇ ਜਿੱਤ ਲਿਆ ਮੇਰੇ ਵੀਰੋ। ਰੇਡਰ ਬਾਰਾਂ ਬਾਰਾਂ ਕਬੱਡੀਆਂ, ਦੋ ਦੋ ਜੱਫੇ, ਦਸ ਦਸ ਨੰਬਰ। ਮੰਨਾ ਬੱਲਨਾ ਤੇ ਸੁਲਤਾਨ ਜੁਆਇੰਟ ਹਾਰਲੇ ਜਿੱਤ ਗਏ ਆ ਮੇਰੇ ਵੀਰੋ। ਸਾਰਿਆਂ ਨੂੰ ਮੁਬਾਰਕਬਾਦ।